ਮੈਨੂੰ ਟਿੱਕਾ ਕਢਾ ਦੇ ਵੇ ਮਾਝੇ ਦਿਆ ਥਾਣੇਦਾਰਾ, ਮੈਂ ਅਰਜ਼ਾਂ ਕਰਦੀ ਆਂ, ਖੜੋ ਕੇ ਗੱਲ ਸੁਣ ਜਾ ਦਿਲਦਾਰਾ। ਮੈਂ ਅਰਜ਼ਾਂ ਕਰਦੀ ਆਂ, ਖੜੋ ਕੇ ਗੱਲ ਸੁਣ ਜਾ ਦਿਲਦਾਰਾ। ਇੱਕ ਤੇਰੇ ਬਾਝੋਂ ਵੇ ਸ਼ੌਂਕ ਕੌਣ ਕਰੂਗਾ ਪੂਰੇ? ਸਾਰੇ ਚਾਅ ਮੇਰੇ ਜ਼ਿੰਦਗੀ ਦੇ ਕਿਧਰੇ ਰਹਿ ਨਾ ਜਾਣ ਅਧੂਰੇ। ਸਾਰੇ ਚਾਅ ਮੇਰੇ ਜ਼ਿੰਦਗੀ ਦੇ ਕਿਧਰੇ ਰਹਿ ਨਾ ਜਾਣ ਅਧੂਰੇ। ਮੇਰੀ ਮੰਗ ਸੁਣ ਕੇ ਵੇ ਤੇਰਾ ਕਿਉਂ ਚੜ੍ਹਿਆ ਰਹਿੰਦਾ ਪਾਰਾ? ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ, ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ। ਕੱਲ੍ਹ ਜਦੋਂ ਜਠਾਣੀ ਨੇ ਕੱਢ ਕੇ ਹਾਰ ਗਲੇ ਵਿੱਚ ਪਾਇਆ, ਕੱਲ੍ਹ ਜਦੋਂ ਜਠਾਣੀ ਨੇ ਕੱਢ ਕੇ ਹਾਰ ਗਲੇ ਵਿੱਚ ਪਾਇਆ, ਮੈਨੂੰ ਕਹਿੰਦੀ ਜੇਠ ਤੇਰਾ ਕੱਲ੍ਹ ਸ਼ਹਿਰੋਂ ਮੇਰੇ ਲਈ ਲਿਆਇਆ। ਮੈਨੂੰ ਕਹਿੰਦੀ ਜੇਠ ਤੇਰਾ ਕੱਲ੍ਹ ਸ਼ਹਿਰੋਂ ਮੇਰੇ ਲਈ ਲਿਆਇਆ। ਮੈਂ ਹੂੰ ਹਾਂ ਕਰਦੀ ਰਹੀ, ਫੇਰ ਗਈ ਚੰਦਰੀ ਦਿਲ ਤੇ ਆਰਾ। ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ, ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ। ਦਿਲ ਬਾਗ ਉਡੰਗਾਂ ਦਿਆ ਵੇ, ਮੈਥੋਂ ਕਾਹਤੋਂ ਰੁੱਸ ਰੁੱਸ ਬਹਿੰਦਾ? ਦਿਨ ਚੜ੍ਹੇ ਮੁੱਕਰ ਜਾਵੇਂ, ਸ਼ਾਮੀਂ ਜੋ ਜੋ ਵੀ ਗੱਲ ਕਹਿੰਦਾ। ਦਿਨ ਚੜ੍ਹੇ ਮੁੱਕਰ ਜਾਵੇਂ, ਸ਼ਾਮੀਂ ਜੋ ਜੋ ਵੀ ਗੱਲ ਕਹਿੰਦਾ। ਮਰ ਮਰ ਕੇ ਜ਼ਿੰਦਗੀ ਦਾ ਸੋਹਣਿਆ ਹੋਊ ਕਿਵੇਂ ਗੁਜ਼ਾਰਾ? ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ, ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ। ਮੈਂ ਅਰਜ਼ਾਂ ਕਰਦੀ ਆਂ, ਖੜੋ ਕੇ ਗੱਲ ਸੁਣ ਜਾ ਦਿਲਦਾਰਾ, ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ, ਮੈਨੂੰ ਟਿੱਕਾ ਕਰਾ ਦੇ ਵੇ ਮਾਝੇ ਦਿਆ ਥਾਣੇਦਾਰਾ।